ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੱਜਣੋ, ਅੱਜ ਆਪਣੀ ਵੀਡੀਓ ਬਣਾਉਣ ਦਾ ਕੋਈ ਖਾਸ ਮਕਸਦ ਨਹੀਂ ਸੀ, ਬਸ ਸੱਜਣਾਂ ਨੂੰ ਸੰਦੇਸ਼ ਦੇਣਾ ਸੀ ਇੱਕ ਵੀ ਜੋ ਪਸ਼ੂ ਆ ਉਹਨਾਂ ਨੂੰ ਕੱਚਾ ਥਾਂ ਵੀ ਦੇਣਾ ਇਸ ਤਰ੍ਹਾਂ ਬਹੁਤ ਜ਼ਰੂਰੀ ਆ। ਭਾਵੇਂ ਆਪਣੇ ਕੋਲ ਗਾਈਆਂ ਰੱਖੀਆਂ ਹੋਈਆਂ ਤੇ ਭਾਵੇਂ ਮੱਝਾਂ, ਭਾਵੇਂ ਪਸ਼ੂ ਆਪਾਂ ਖੁੱਲ੍ਹੇ ਰੱਖਦੇ ਤੇ ਭਾਵੇਂ ਪਸ਼ੂ ਬੰਨ੍ਹ ਕੇ ਰੱਖਦੇ ਆ, ਪਸ਼ੂਆਂ ਨੂੰ ਇਸ ਤਰ੍ਹਾਂ ਕੱਚਾ ਥਾਂ ਦੇਣਾ ਬਹੁਤ ਜ਼ਰੂਰੀ ਸੱਜਣੋ। ਪਸ਼ੂ ਕੱਚੇ ਥਾਂ 'ਤੇ ਬਹਿ ਕੇ ਜ਼ਿਆਦਾ ਖੁਸ਼ ਰਹਿੰਦਾ, ਨਾ ਕਿ ਮੈਟ 'ਤੇ। ਚਲੋ ਮੈਟ ਹੁਣ ਚੱਲ ਪਏ, ਉਸ ਦਾ ਕਾਰਨ ਚਲੋ ਇਹੀ ਹੈ ਵੀ ਹੁਣ ਲਗਭਗ ਸਾਰੇ ਘਰ ਹੀ ਪੱਕੇ ਹੋ ਚੱਲੇ ਆ, ਜਿਹਦੇ ਕਰਕੇ ਪਸ਼ੂਆਂ ਦੇ ਲਈ, ਸੂਣ ਵਾਲੇ ਪਸ਼ੂਆਂ ਨੂੰ ਦਿੱਕਤ ਆਉਂਦੀ, ਉਸ ਲਈ ਆਪਾਂ ਨੂੰ ਮੈਟ ਵਿਛਾਉਣੇ ਪੈਂਦੇ ਆ। ਬਾਕੀ ਇਹ ਆਪਾਂ ਨੂੰ ਜ਼ਰੂਰੀ ਬਹੁਤ ਸੱਜਣੋ, ਪਸ਼ੂਆਂ ਥੱਲੇ ਕੱਚਾ ਥਾਂ ਦੇਣਾ, ਇਹਦੇ ਨਾਲ ਪਸ਼ੂਆਂ ਨੂੰ ਖੁਸ਼ੀ ਬੜੀ ਮਿਲਦੀ। ਹੁਣ ਅੱਜ ਮੀਂਹ ਪਿਆ ਸੀ, ਪਸ਼ੂਆਂ ਨੇ ਪੂਰੇ ਲੇਟੇ ਲੂਟੇ ਮਾਰੇ, ਜਿਸ ਤਰ੍ਹਾਂ ਛੱਪੜ 'ਚ ਮਾਰਦੀਆਂ। ਚਲੋ ਆਪਾਂ ਛੱਪੜ ਦਾ ਪ੍ਰਬੰਧ ਨਹੀਂ ਕਰ ਸਕੇ ਇਹਨਾਂ ਨੂੰ, ਪਰ ਇਹਨਾਂ ਨੂੰ ਆਪਾਂ ਕੱਚੀ ਜਗ੍ਹਾ ਦੀ ਪ੍ਰਬੰਧ ਕੀਤਾ। ਹੁਣ ਨਵੀਂ ਮਿੱਟੀ ਲਿਆਂਦੀ, ਇਹਨਾਂ ਵਾਸਤੇ ਖਿਲਾਰਤੀ। ਇਹ ਛੋਟੀ ਜਿਹੀ ਵੀਡੀਓ ਆਪਣਾ ਬਣਾਉਣ ਦਾ ਸੰਦੇਸ਼ ਸੀ ਸੱਜਣੋ ਵੀ ਪਸ਼ੂਆਂ ਨੂੰ ਕੱਚੇ ਥਾਂ 'ਤੇ ਬੰਨ੍ਹਣਾ ਬਹੁਤ ਜ਼ਰੂਰੀ। ਧੰਨਵਾਦ ਸਾਰੇ ਸੱਜਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।